ਪਟਿਆਲਾ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ 16 ਦੇ ਕਰੀਬ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਦੋਨੋਂ ਹੀ ਚੋਰ ਨਸ਼ੇ ਦੇ ਆਦੀ ਹਨ ਅਤੇ ਨਸ਼ੇ ਦੀ ਹਾਲਤ ਵਿੱਚ ਹੀ ਕਾਬੂ ਕੀਤੇ ਗਏ ਨੇ। ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਡੀਐਸਪੀ ਸਿਟੀ ਮਨਦੀਪ ਕੌਰ ਨੇ ਦੱਸਿਆ ਹੈ ਕਿ ਪਟਿਆਲਾ ਪੁਲਿਸ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਸਖਤ ਕਾਰਵਾਈ ਕਰ ਰਹੀ ਹੈ। ਸ਼ਹਿਰ ਵਿੱਚ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਸਨ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਪਿਛਲੇ ਮਹੀਨੇ ਦੇ ਚੋਰੀ ਕੀਤੇ ਗਏ 8 ਮੋਟਰਸਾਈਕਲ ਬਰਾਮਦ ਕੀਤੇ ਨੇ, 16 ਮੋਟਰਸਾਈਕਲ ਹੋਰ ਬਰਾਮਦ ਕੀਤੇ ਨੇ ਅਤੇ ਚੋਰਾਂ ਨੂੰ ਵੀ ਇਹਨਾਂ ਦੇ ਸਮੇਤ ਕਾਬੂ ਕਰ ਲਿਆ ਗਿਆ ਹੈ। ਜਦੋਂ ਇਹਨਾਂ ਦੋਵਾਂ ਚੋਰਾਂ ਨੂੰ ਕਾਬੂ ਕੀਤਾ ਗਿਆ ਤਾਂ ਇਹ ਨਸ਼ੇ ਦੀ ਹਾਲਤ ਵਿੱਚ ਸਨ। ਡੀਐਸਪੀ ਮਨਦੀਪ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਹੋਰ ਚੋਰਾਂ ਨੇ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਹਨ ਅਤੇ ਕਿੱਥੇ-ਕਿੱਥੇ ਵੇਚੇ ਨੇ।
ਸ਼੍ਰੀ ਐਸਐਸਪੀ ਸਾਹਿਬ ਪਟਿਆਲਾ ਆਈਪੀਐਸ ਵਰੁਣ ਸ਼ਰਮਾ ਜੀ ਅਤੇ ਐਸਪੀ ਸਿਟੀ ਪਟਿਆਲਾ ਦੀਆਂ ਸਖਤ ਹਦਾਇਤਾਂ ਹੋਈਆਂ ਸੀ ਤੇ ਉਹਨਾਂ ਤੇ ਤਹਿਤ ਜਿਹੜੀ ਕਾਰਵਾਈ ਹੋਈ ਆ, ਸਾਡੇ ਐਸਐਚਓ ਸਿਵਲ ਲਾਈਨ ਤੇ ਚੌਂਕੀ ਇੰਚਾਰਜ ਨੇ। ਅਸੀਂ ਪਿਛਲੇ ਮਹੀਨੇ, ਮੈਂ ਇੱਥੇ ਦੱਸਣਾ ਚਾਹੂੰਗੀ ਕਿ ਅਸੀਂ ਲਾਸਟ ਮੰਥ ਵੀ ਅਸੀਂ 8 ਮੋਟਰਸਾਈਕਲ ਜਿਹੜੇ ਸੀ ਰਿਕਵਰ ਕੀਤੇ ਆ ਤੇ ਇਸ ਮਹੀਨੇ ਵੀ ਜਿਹੜੇ ਅਸੀਂ 16 ਮੋਟਰਸਾਈਕਲ ਜਿਹੜੇ ਆ ਚੋਰੀ ਦੇ ਜਿਹੜੇ ਰਿਕਵਰ ਕੀਤੇ ਆ ਤੇ ਦੋ ਇਹਦੇ ਵਿੱਚ ਜਿਹੜੇ ਮੁਲਜ਼ਮ ਜਿਹੜੇ ਰਾਉਂਡ ਅਪ ਹੋਏ ਆ।
ਕੀ ਕੰਮ ਕਰਦੇ ਸੀ? ਕੌਣ ਹੈ ਮੁਲਜ਼ਮ?
ਜੀ।
ਕਿੰਨੇ ਪੜ੍ਹੇ ਲਿਖੇ, ਕਿਉਂ ਕਰਦੇ ਸੀ ਚੋਰੀ? ਨਸ਼ੇ ਆਦਮੀ ਕੀ ਕਿਉਂ ਕਰਦੇ?
ਅਸੀਂ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸਾਹਮਣੇ ਆਈ ਆ, ਇਹਨਾਂ ਵਿੱਚ ਜਿਹੜਾ ਇੱਕ ਲੜਕਾ ਹੈਗਾ ਹਰਮਨ ਸਿੰਘ, ਇਹ 10ਵੀਂ ਪਾਸ ਆ ਤੇ ਦੂਸਰਾ ਲੜਕਾ ਜਿਹੜਾ 9ਵੀਂ ਪਾਸ ਆ ਤੇ ਇਹ ਨਸ਼ੇ ਦੇ ਆਦੀ ਹੈਗੇ ਆ, ਸਾਨੂੰ ਜਿਹੜਾ ਪਤਾ ਲੱਗਾ ਆ, ਤੇ ਉਹਦੀ ਆੜ ਦੇ ਵਿੱਚ ਹੀ ਜਿਹੜਾ ਇਹ ਇਦਾਂ ਦੇ ਚੋਰੀਆਂ ਨੂੰ ਵਾਰਦਾਤ
ਜ਼ਿਆਦਾ ਕਿਹੜੀ ਜਗ੍ਹਾ ਤੋਂ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਹੋਏ ਸੀਗੇ?
ਹਾਂਜੀ।
ਜ਼ਿਆਦਾ ਕਿੱਥੇ ਚੋਰੀ ਕਰਦੇ ਸੀ ਮੋਟਰਸਾਈਕਲ ਵਗੈਰਾ ਜੀ?
ਜ਼ਿਆਦਾਤਰ ਸਿਟੀ ਦੇ ਵਿੱਚੋਂ ਹੀ ਅਲੱਗ-ਅਲੱਗ ਜਗ੍ਹਾ ਦੇ ਵਿੱਚ, ਜਿਵੇਂ ਆਪਣੇ ਹਸਪੀਟਲ ਹੋ ਗਿਆ, ਰਜਿੰਦਰਾ ਹਸਪੀਟਲ।
ਕਿੰਨੀ ਸਮਝਾ ਸੀ
ਇੱਥੇ ਕਾਫੀ ਦੇਰ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਅਜੇ ਕੁਮਾਰ ਪੁੱਤਰ ਦੇਵਰਾਜ, ਮਕਾਨ ਨੰਬਰ 9, ਗਲੀ ਨੰਬਰ 3, ਤੇ ਉਹਨਾਂ ਦੇ ਜਿਹੜੀ ਸੀ ਕੰਪਲੇਂਟ ਦੇ ਉੱਪਰ ਇਹ ਜਿਹੜੀ ਕਾਰਵਾਈ।
ਕੋਈ ਪਹਿਲਾਂ ਵੀ ਉਹਨਾਂ ਕੋਈ ਮਾਮਲਾ ਦਰਜ ਸੀਗੀ?
ਹਾਂ, ਇਹਨਾਂ ਤੇ ਪਹਿਲਾਂ ਵੀ ਇੱਕ ਐਫਆਈਆਰ ਜਿਹੜੀ ਦਰਜ ਹੈਗੀ ਆ।
ਜਿਸ ਤਰ੍ਹਾਂ ਕਿ ਨਸ਼ੀਲਾ ਪਦਾਰਥ ਕਹਿ ਰਹੇ ਸੀ, ਸੇਵਨ ਕਰਦੇ ਨੇ, ਕੋਈ ਨਸ਼ਾ ਵਗੈਰਾ ਵੀ ਫੜਿਆ ਗਿਆ?
ਨਹੀਂ, ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਕਿ ਜਿਹੜਾ ਇਹਨਾਂ ਕੋਲ ਕੁਝ ਰਿਕਵਰ ਹੋਇਆ ਹੋਵੇ, ਪਰ ਇਹ ਨਸ਼ੇ ਦੇ ਆਦੀ ਹੈਗੇ ਆ।
ਇਹ ਰਹਿਣ ਵਾਲੇ ਕਿੱਥੋਂ?
ਉਹਨਾਂ ਦੇ ਬਾਈਕਾਂ ਤੋਂ ਕਿਹੜੀ ਆਪ ਕੰਪਨੀ ਬਾਈਕ ਨੇ ਜਿਹੜੇ ਕਾਰਵਾਈ ਕਰਦੀ ਨੇ?
ਜ਼ਿਆਦਾਤਰ ਸਾਰੇ ਹੀ ਅਲੱਗ-ਅਲੱਗ ਤਰ੍ਹਾਂ ਦੇ ਬਾਈਕ ਹੈਗੇ ਆ, ਸਪਲੈਂਡਰ ਵਗੈਰਾ ਜਿਹੜੇ ਹੈਗੇ ਆ ਤੇ ਉਦਾਂ ਦੇ ਜਿਹੜੇ ਰਿਕਵਰ ਹੋਏ ਆ। ਇਹ ਕੀ ਕਰਦੇ ਸੀ ਕਿ ਇਦਾਂ ਚੋਰੀ ਕਰ ਲੈਂਦੇ ਸੀ, ਫਿਰ ਅੱਗੇ ਸਸਤੇ ਰੇਟ ਦੇ ਉੱਪਰ ਇਹ ਅੱਗੇ ਕਿਸੇ ਨੂੰ ਸੇਲ ਕਰਦੇ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਮੈਡਮ?
ਲੋਕਲੀ ਵਿੱਚ ਬਾਹਰ ਵੇਚਦੇ ਸੀ?
ਇਹ ਲੋਕਲ ਵੀ ਵੇਚ ਦਿੰਦੇ ਸੀ, ਬਾਹਰ ਵੀ ਵੇਚ ਦਿੰਦੇ ਸੀ, ਜਿੱਥੋਂ ਇਹਨਾਂ ਨੂੰ ਇਹ ਪਤਾ ਲੱਗਦਾ ਸੀ ਕਿ ਕਿਸੇ ਨੂੰ ਬਾਈਕ ਦੀ ਲੋੜ ਆ ਜਾਂ
ਇਹ ਮੈਂ ਕੋਈ ਚੈਨਲ ਥੋੜੀ ਹੈ ਜੀ ਜਿਹੜੇ ਬੰਦੇ ਖਰੀਦਦੇ ਸੀਗੇ?
ਉਹ ਅਸੀਂ ਹਜੇ ਤਫਤੀਸ਼ ਦਾ ਇੱਕ ਪਾਰਟ ਆ, ਉਹ ਜਾਰੀ ਹੈ।
ਚੋਰੀ ਦੇ ਕੋਈ ਕਾਰ ਕਰਨ ਨੂੰ ਅੱਗੇ ਵੇਚਦੇ ਸੀਗੇ ਜੀ?
ਉਹ ਇੱਕ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਹੁਣ ਦੇਖਾਂਗੇ।
ਲੋਕਲ ਹੀ ਰਹਿਣ ਵਾਲੇ ਨੇ ਕਿਤੇ ਬਾਹਰ ਦੇ?
ਲੋਕ ਹੈਗੇ ਪੰਜਾਬ ਦੇ ਹੀ ਆ, ਪਰ ਜ਼ਿਲ੍ਹੇ ਦੂਸਰੇ ਦੇ ਆ।